ਦਾ, ਹਰ ਦਿਨ ਹੈ ਸੁੱਚੇ ਪਿਆਰਾਂ ਦਾ।
ਵਾਹ।
ਇਹ ਇੱਕ ਦਿਨ ਨਹੀਂ ਇਜ਼ਹਾਰਾਂ ਦਾ, ਹਰ ਦਿਨ ਹੈ ਸੁੱਚੇ ਪਿਆਰਾਂ ਦਾ, ਨਾ ਇਹ ਮੁਹਤਾਜ ਗੁਲਾਬਾਂ ਦਾ, ਜਿਵੇਂ ਇਹਨਾਂ ਨੇ ਸੁਖਮੰਦਰ ਸਿੰਘ ਵੀਰ ਜੀ ਨੇ, ਨਾ ਇਹ ਮੁਹਤਾਜ ਗੁਲਾਬਾਂ ਦਾ, ਨਾ ਇਹ ਮੁਹਤਾਜ ਸ਼ਬਾਬਾਂ ਦਾ, ਇਹ ਤਾਂ ਰਿਸ਼ਤਾ ਹੈ ਰੂਹਾਂ ਦਾ। ਇਹ ਤਾਂ ਰਿਸ਼ਤਾ ਹੈ ਰੂਹਾਂ ਦਾ, ਮਾਵਾਂ ਸੱਸਾਂ ਤੇ ਨੂੰਹਾਂ ਦਾ।
ਵਾਹ।
ਅਸੀਂ ਸਵੇਰੇ ਉੱਠ ਕੇ ਸਾਰਿਆਂ ਨੇ ਇੱਕ ਦੂਜੇ ਨੂੰ ਵੈਲੈਂਟਾਈਨ ਡੇ ਕਿਹਾ। ਇਹ ਤਾਂ ਰਿਸ਼ਤਾ ਹੈ ਰੂਹਾਂ ਦਾ, ਮਾਵਾਂ ਸੱਸਾਂ ਤੇ ਨੂੰਹਾਂ ਦਾ, ਦੋ ਜਿਸਮ ਤੇ ਇੱਕੋ ਜਾਨ ਦਾ ਏ, ਇੱਕ ਦੂਜੇ ਦੀ ਪਹਿਚਾਨ ਦਾ ਏ। ਇਹ ਭੈਣ ਭਰਾ ਦਾ ਪਿਆਰ ਵੀ ਏ।
ਵਾਹ।
ਇਹ ਭੈਣ ਭਰਾ ਦਾ ਪਿਆਰ ਵੀ ਏ ਤੇ ਮਾਂ ਪਿਓ ਦਾ ਸਤਿਕਾਰ ਵੀ ਏ। ਇਹ ਭੈਣ ਭਰਾ ਦਾ ਪਿਆਰ ਵੀ ਏ ਤੇ ਮਾਂ ਪਿਓ ਦਾ ਸਤਿਕਾਰ ਵੀ ਏ। ਇਹ ਪੇਕੇ ਘਰ ਦੀ ਸ਼ਾਨ ਵੀ ਏ। ਇਹ ਪੇਕੇ ਘਰ ਦੀ ਸ਼ਾਨ ਵੀ ਏ ਤੇ ਸਹੁਰੇ ਘਰ ਦਾ ਮਾਣ ਵੀ ਏ। ਇਹ ਇਹ ਰਿਸ਼ਤਾ ਪੁੱਤਰ ਮਾਵਾਂ ਦਾ, ਇਹ ਰਿਸ਼ਤਾ ਪੁੱਤਰ ਮਾਵਾਂ ਦਾ ਤੇ ਠੰਡੀਆਂ ਮਿੱਠੀਆਂ ਛਾਵਾਂ ਦਾ। ਇਹ ਰਿਸ਼ਤਾ ਹੈ ਇਨਸਾਨਾਂ ਦਾ, ਇਹ ਰਿਸ਼ਤਾ ਹੈ ਇਨਸਾਨਾਂ ਦਾ ਤੇ ਮੋਹ ਭਿੱਜੇ ਅਰਮਾਨਾਂ ਦਾ। ਇਹ ਦਿਨ ਇੱਕ ਦਿਨ ਨਹੀਂ, ਇਹ ਇੱਕ ਦਿਨ ਨਹੀਂ ਕਲੋਲਾਂ ਦਾ, ਇਹ ਇੱਕ ਦਿਨ ਨਹੀਂ ਕਲੋਲਾਂ ਦਾ, ਇਹ ਸ਼ੁਭ ਦਿਨ ਮਿੱਠੇ ਬੋਲਾਂ ਦਾ।
ਵਾਹ।
ਇਹ ਫੁੱਲ ਨਾਲ ਮਿਣ ਨਹੀਂ ਹੋ ਸਕਦਾ।
ਵਾਹ।
ਇਹ ਫੁੱਲ ਨਾਲ ਮਿਣ ਨਹੀਂ ਹੋ ਸਕਦਾ, ਗਿਣਤੀ ਨਾਲ ਗਿਣ ਨਹੀਂ ਹੋ ਸਕਦਾ।
ਵਾਹ।
ਇਹ ਰਿਸ਼ਤਾ ਹੈ ਸਤਿਕਾਰਾਂ ਦਾ ਤੇ ਹੱਸਦੇ ਵਸਦੇ ਪਿਆਰ ਪਰਿਵਾਰਾਂ ਦਾ। ਆਓ ਦੇਸ਼ ਮੁਹੱਬਤਾਂ ਪਾ ਲਈਏ।
ਵਾਹ।
ਆਓ ਦੇਸ਼ ਮੁਹੱਬਤਾਂ ਪਾ ਲਈਏ ਤੇ ਵੈਲੈਂਟਾਈਨ ਮਨਾ ਲਈਏ, ਤੇ ਵੈਲੈਂਟਾਈਨ ਮਨਾ ਲਈਏ।
ਵਾਹ।
ਇਹ- ਇਹਦੇ ਵਿੱਚ ਤਿੰਨ ਜਿਹੜੇ ਇਹ ਇਹਦਾ ਮੈਂ ਹੈ, ਦਾਦੇ ਪੜਦਾਦੇ ਪਰਿਵਾਰਾਂ ਨਾਲ ਸੀ, ਸੁਰੱਖਿਅਤ ਹੁੰਦੇ ਘਰਾਂ ਵਿੱਚ ਬਾਲ ਸੀ। ਦਾਦੇ ਪੜਦਾਦੇ ਪਰਿਵਾਰਾਂ ਨਾਲ ਸੀ, ਸੁਰੱਖਿਅਤ ਹੁੰਦੇ ਘਰਾਂ ਵਿੱਚ ਬਾਲ ਸੀ। ਟੱਪੇ ਦਹਲੀਜ਼ ਕਿਸ ਦੀ ਮਜਾਲ ਸੀ, ਟੱਪੇ ਦਹਲੀਜ਼ ਕਿਸ ਦੀ ਮਜਾਲ ਸੀ। ਭਲੇ ਭਲੇ ਵੇਲਿਆਂ ਦੀ ਬਾਤ ਮੈਂ ਸੁਣਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਵਾਹ।
ਚਾਚੇ ਤਾਏ ਸੀ ਕਰਾਉ ਚਾਚੇ ਤਾਏ ਸੀ ਕਰਾਉਂਦੇ ਕੰਮ ਨਾਲ ਜੀ, ਬਾਪੂ ਬਣ ਜਾਂਦਾ ਸਭਨਾਂ ਦੀ ਢਾਲ ਜੀ। ਚਾਚੇ ਅ, ਤਾਏ ਸੀ ਕਰਾਉਂਦੇ ਕੰਮ ਨਾਲ ਜੀ, ਬਾਪੂ ਬਣ ਜਾਂਦਾ ਸਭਨਾਂ ਦੀ ਢਾਲ ਜੀ। ਵਿਹੜੇ ਰੌਣਕਾਂ ਨਾਲ ਰਹਿਣ, ਵਿਹੜੇ ਰੌਣਕਾਂ ਨਾਲ ਭਰੇ ਸਾਲੋ ਸਾਲ ਜੀ। ਉਦੋਂ ਕਹਿੰਦੇ ਸੀ ਭਰਾ ਹੁੰਦੇ ਬਾਹਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ। ਚਾਚੀ ਤਾਈ ਹੁੰਦੀ ਮਾਤਾ ਦੇ ਸਮਾਨ ਸੀ, ਚਾਚੀ ਤਾਈ ਹੁੰਦੀ ਮਾਤਾ ਦੇ ਸਮਾਨ ਸੀ, ਦਾਦੀ ਹੱਥ ਸਾਰੇ ਘਰ ਦੀ ਕਮਾਨ ਸੀ। ਚਾਚੀ ਤਾਈ ਹੁੰਦੀ ਮਾਤਾ ਦੇ ਸਮਾਨ ਸੀ, ਦਾਦੀ ਹੱਥ ਸਾਰੇ ਘਰ ਦੀ ਕਮਾਨ ਸੀ। ਇੱਕ ਦੂਜੇ ਉੱਤੇ ਦਿੰਦੇ ਸਾਰੇ ਜਾਨ ਸੀ। ਸ਼ਾਨ ਘਰਾਂ ਦੀ ਸੀ ਉਦੋਂ ਮੱਝਾਂ ਗਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਵਾਹ।
ਸਾਂਝੇ ਲੱਭਦੇ ਨਾ ਅੱਜ ਪਰਿਵਾਰ ਜੀ, ਸਾਂਝੇ ਲੱਭਦੇ ਨਾ ਅੱਜ ਪਰਿਵਾਰ ਜੀ, ਕੱਲੇ ਕੱਲੇ ਅਸੀਂ ਹੁੰਦੇ ਆ ਖੁਆਰ ਜੀ।
ਸਾਂਝੇ ਲੱਭਦੇ ਨਾ ਅੱਜ ਪਰਿਵਾਰ ਜੀ, ਕੱਲੇ ਕੱਲੇ ਅਸੀਂ ਹੁੰਦੇ ਆਂ ਖੁਆਰ ਜੀ। ਇੱਕ ਦੂਜੇ ਤੇ ਨਾ ਰਿਹਾ ਇਤਬਾਰ ਜੀ, ਮਾਤਾ ਪਿਤਾ ਨਾਲ ਰਹੇ ਟਾਵਾਂ ਟਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਹੂੰ।
ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਮੀਆਂ ਮੀਆਂ ਬੀਵੀ ਪਰੇਸ਼ਾਨੀਆਂ 'ਚ ਘੁਲਦੇ।
ਜੀ। ਹੂੰ।
ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਮੀਆਂ ਬੀਵੀ ਪਰੇਸ਼ਾਨੀਆਂ 'ਚ ਘੁਲਦੇ, ਸਿਰ ਝੱਖੜ ਮੁਸੀਬਤਾਂ ਦੇ ਝੁੱਲਦੇ, ਪੰਡ ਦੁੱਖਾਂ ਵਾਲੀ ਕਿੱਥੇ ਜਾ ਕੇ ਲਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਹੂੰ।
ਹਾਂਜੀ, ਲਾਸਟ ਤੋਂ ਪਹਿਲਾਂ, ਆਪਾਂ ਰੱਖੀਏ ਬਜ਼ੁਰਗਾਂ ਨੂੰ ਨਾਲ ਜੀ, ਆਪਾਂ ਰੱਖੀਏ ਬਜ਼ੁਰਗਾਂ ਨੂੰ ਨਾਲ ਜੀ, ਪੋਤੇ ਪੋਤੀਆਂ ਨੂੰ ਲੈਣਗੇ ਸੰਭਾਲ ਜੀ।
ਹੂੰ।
ਸੰਭਾਲਦੇ ਹਾਂ ਆਪਾਂ। ਆਪਾਂ ਰੱਖੀਏ ਬਜ਼ੁਰਗਾਂ ਨੂੰ ਨਾਲ ਜੀ, ਪੋਤੇ ਪੋਤੀਆਂ ਨੂੰ ਲੈਣਗੇ ਸੰਭਾਲ ਜੀ। ਅਸੀਸਾਂ ਨਾਲ ਆਪਾਂ ਹੋਣਾ ਮਾਲੋ ਮਾਲ ਜੀ, ਅਸੀਸਾਂ ਨਾਲ ਆਪਾਂ ਹੋਣਾ ਮਾਲੋ ਮਾਲ ਜੀ। ਕਿਤੋਂ ਮਿਲਦੀਆਂ ਮੁੱਲ ਨਾ ਦੁਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਹੂੰ। ਵਾਹ।
ਲਾਸਟ ਹੈ ਜੀ। ਅੱਜ ਜਿਵੇਂ ਪਰਿਵਾਰਾਂ 'ਚ ਨੇ ਦੇਸ਼ ਸਾਨੂੰ ਪੱਟਿਆ, ਟੈਕਨੋਲੋਜੀ ਨੇ ਦੇਸ਼ ਸਾਨੂੰ ਪੱਟਿਆ ਅਤੇ ਛੱਜ ਵਿੱਚ ਪਾ ਕੇ ਹੈ ਛੱਟਿਆ।
ਹੂੰ। ਹੂੰ।
ਟੈਕਨੋਲੋਜੀ ਨੇ ਦੇਸ਼ ਸਾਨੂੰ ਪੱਟਿਆ ਅਤੇ ਛੱਜ ਵਿੱਚ ਪਾ ਕੇ ਹੈ ਛੱਟਿਆ। ਇੱਕ ਦੂਜੇ ਤੋਂ ਸੰਬੰਧ ਸਾਡਾ ਕੱਟਿਆ, ਇੱਕ ਦੂਜੇ ਤੋਂ ਸੰਬੰਧ ਸਾਡਾ ਕੱਟਿਆ।
ਹੂੰ।
ਸਾਰੇ ਫੋਨ ਉੱਤੇ, ਸਾਰੇ ਫੋਨ ਉੱਤੇ ਕਿਸ ਨੂੰ ਬੁਲਾਵਾਂ ਦੋਸਤੋ।
ਹੂੰ।
ਘਰਾਂ 'ਚ ਵੀ ਸਾਰੇ ਇੱਦਾਂ ਬੈਠੇ ਹੁੰਦੇ।
ਹਾਂ।
ਸਾਰੇ ਫੋਨ ਉੱਤੇ ਕਿਸ ਨੂੰ ਬੁਲਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਬਹੁਤ ਬਹੁਤ।
ਧੰਨਵਾਦ ਜੀ।